ਇੱਕ ਜਸਦੇਵ ਸਿੰਘ ਜੱਸਾ ਨਾਂ ਦਾ ਡਰਸ ਅਗਲਾ ਸੀ ਵੱਡਾ ਮਗਰਮਾਸੀ ਜਿਹਦੇ ਸੰਬੰਧੀ ਸਾਨੂੰ ਲੱਖੇ ਜਿਵੇਂ ਵਾਰ-ਵਾਰ ਇਨਫਾਰਮੇਸ਼ਨਾਂ ਦਿੱਤੀ ਸੀ ਇਹਦੇ ਖਿਲਾਫ ਅੱਠ ਪਰਚੇ ਪਹਿਲਾਂ ਜਿਹੜੇ ਐਨਡੀਪੀਐਸ ਦੇ ਤੇ ਜਿਹੜੀ ਕੁੱਟਮਾਰ ਦਾ ਵੀ ਇੱਕ ਦਾ ਪਰਚਾ ਦਰਜ ਹੈ ਇਹਦੇ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਜੋਤੀ ਜੱਧਵਾਂ ਸਿੰਘ ਜੀ ਕਰੋ ਇਹਨੂੰ ਬਹੁਤ ਹੀ ਜਿਆਦਾ ਸੀਰੀਅਸ ਲਿਆ ਗਿਆ ਸੀ ਇੱਕ ਮਹੀਨੇ ਤੋਂ ਬੜੇ ਸਾਡੇ ਟਾਸਟ ਇਨਸਪੈਕਟਰ ਰਮੇਂਦਰ ਸਿੰਘ ਦੀ ਟੀਮ ਇਹਦੇ ਮਗਰ ਲੱਗੀ ਸੀ ਲੋਕਾਂ ਨੂੰ ਨਾਕੇ ਜਿਹੜਾ ਰਾਉਂਡ ਅਪ ਕੀਤਾ ਜਦੋਂ ਇਹਨੂੰ ਰਾਉਂਡ ਅਪ ਕੀਤਾ ਇਹਦੇ ਕੋਲੋਂ 21.90 ਮਿਲੀਗ੍ਰਾਮ ਜਿਹੜੀ ਹੈਰੋਨ ਬਰਾਮਦ ਹੋਈ ਹੈ ਜਦੋਂ ਇਹਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਰਾਉਂਡ ਅਪ ਕਰਨ ਦੀ ਤੇ ਸਾਡੇ ਨਾਲ ਜਿਹੜਾ ਮੁਲਾਜ਼ਮਾਂ ਨਾਲ ਵੀ ਮਜਮਾਤ ਕੀਤੀ ਆ ਜਿਹਦੇ ਸੰਬੰਧੀ ਇਹਦੇ ਖਿਲਾਫ ਮੁਕੱਦਮਾ ਨੰਬਰ 247 14825 ਨੂੰ 2127 ਐਨ ਡੀ ਪੀਐਸ 132 221 ਜਿਹੜਾ ਵੀਨਸ ਦੀ ਸੈਕਸ਼ਨ ਦੇ ਤਰ੍ਹਾਂ ਜਿਹੜਾ ਉਹ ਮੁਲਾਜ਼ਮ ਦੀ ਡਿਊਟੀ ਦੀ ਮਜਹਬਤ ਕਰਦਾ ਇਹਨੂੰ ਮੁਕੀਤਾ ਤੇ ਇਸ ਤੋਂ ਇਲਾਵਾ ਜਦੋਂ ਦਾ ਇਹ ਕੰਮ ਕਰ ਰਿਹਾ ਇਹਦੀ ਅਸੀਂ ਪ੍ਰਾਪਰਟੀ ਦੀ ਜਿਹੜੀ ਜਾਂਚ ਕਰ ਰਹੇ ਹਾਂ ਵੀ ਇਹਨੇ ਇਹ ਤੋਂ ਕੀ-ਕੀ ਪ੍ਰਾਪਰਟੀ ਬਣਾਈ ਆ ਇੱਕ ਦੋ ਟਿਪਸ ਜਿਹੜੇ ਸਾਡੇ ਆਏ ਆ ਕਿਉਂਕਿ ਮੈਂ ਤੁਹਾਡੇ ਜਿ ਰਾਈ ਇਹ ਦੱਸਣਾ ਚਾਹਣਾ ਵੀ ਇਸ ਮੀਂਜ ਰਾਈ ਜਿਹੜੀ ਨੇ ਪ੍ਰਾਪਰਟੀ ਬਣਾਈ ਹੋਗੀ ਭਾਵੇਂ ਇਹਦੇ ਭਰਾ ਵਗਰਾ ਦਾ ਜੀ ਕਰੜੀ ਦਾ ਜਿਹੜਾ ਹਥੂ ਉਸ ਪ੍ਰਾਪਰਟੀ ਜਿਹੜਾ ਕੰਪੀਟੈਂਟ ਅਥਾਰਟੀ ਕੋ ਫੀਸ ਵੀ ਕਰਾਵਾਂਗੇ ਅਸੀਂ ਤੇ ਇਹ ਨੂੰ ਅਜਿਹਾ ਸਭ ਕਹਾਂਗੇ ਮੁਰਗਾ ਇਹ ਇਹ ਕੰਪਲ ਮੂਨਾ ਕਰੇ ਨਾ ਵਿਚਣ ਵਾਲੇ ਵਾਪਸ ਕਿਉਂਕਿ ਇਹਨਾਂ ਜਿਹੜਾ ਪਹਿਲਾਂ ਵੀ ਇਹਦੇ ਖਲਾਫ ਅੱਠ ਪਰਚੇ ਦਰਜ ਆ ਤਕਰੀਬਨ ਇਹ 2015 ਤੋਂ ਇਸ ਕੰਮ 'ਚ ਪਿਆ ਹੈ ਕਿ ਕਿੱਥੋਂ ਲੈ ਕੇ ਆਂਦਾ ਸੀ ਇਹਦੇ ਸਭ ਲੱਗਿਆ ਕੁਝ ਪਤਾ ਇਹ ਸਾਡੇ ਨਾਲ ਹੀ ਹੈ ਜਿਹੜਾ ਕੁੰਗਲਾ ਏਰੀਆ 'ਚ ਕਿਉਂ ਤੇ ਏਰੀਆ ਦੇ ਵਿੱਚੋਂ ਲੈ ਕਾਂਦਾ ਸੀ ਅਸੀਂ ਉਹ ਬੰਦੇ ਵੀ ਜਿਹੜੇ ਨਾਮਜ਼ਦ ਕੀਤੇ ਆ ਉਹ ਵੀ ਖੇਤੀ ਜਿਹੜੇ ਸਾਖਾਂ ਦੇ ਪਿੱਛੇ ਦਾਮਾਗੇ ਜਿੰਨਾਂ ਤੋਂ ਲੈ ਕਾਂ ਏਡੇ ਕਿਹਨਾਂ ਨੇ ਬਦਲ ਸਪਲਾਈ ਕਰਦਾ ਸੀ ਕਿ ਕੋਈ ਅਸੀਂ ਪੀਟਰ ਅਸੀਂ ਕਿਤੇ ਮਲਟਰ ਦਾ ਕਿੰਨਾ ਬਾਹਰ ਇਹਦਾ ਇਹ ਮਸ਼ੂੜੇ ਦੇ ਦੇ ਨਾਲ ਦੇ ਏਰੀਆ ਪਮੇ ਕੁੰਗਲਾਂ ਦਾ ਜੇ ਦੋਨੇ ਏਰੀਆ ਦੇ ਵਿੱਚ ਵੇਚਦਾ ਸੀ ਇਹ ਇਹਦੀ ਮੋਡਸਪਰੈਡਿਟੀ ਜਿਹੜੀ ਸੀ ਕਦੇ 20 ਗ੍ਰਾਮ ਲਿਆ 15 ਗ੍ਰਾਮ ਲਿਆ ਅੱਗੇ ਫਿਰ ਆਪਣੇ ਜਿਹੜੇ ਕਸਟਮਰ ਨੂੰ ਵੇਚਦਾ ਸੀ ਅਸੀਂ ਜਿਹੜਾ ਬੈਕਵਰਡ ਲਿੰਕ ਨੂੰ ਵੀ ਜਿਹੜਾ ਹੁੰਦਾ ਰੈਸ ਰੌਣਾਪ ਕਰਕੇ ਅੰਦਰ ਹੀ ਭੇਜਾਂਗੇ ਉਹਨੂੰ ਜਿਹੜਾ ਫਾਰਵਰਡ ਲਿੰਕ ਹੈ ਜਿਹੜਾ ਕੋਈ ਇਹਦੇ ਲਿਸਟ ਬਣਾ ਰਹੇ ਆ ਜਿਹੜੇ ਅਡਿਕਟਡ ਬੰਦੇ ਆਉਣਗੇ ਛੋਟੇ ਜਿਹੜੇ ਕੰਜ਼ਿਊਮਰ ਟਾਈਪ ਦੇ ਉਹਨਾਂ ਨੂੰ ਅਸੀਂ ਹਸਪੀਟਲ ਦਾ ਵੀ ਕੰਮ ਆਉਂਦਾ ਹੈ ਸਾਰੇ ਇਹ ਜਨਾਬ ਪੰਜਾਬ ਤੋਂ ਇਲਾਵਾ ਹੋਰ ਸਟੇਟ ਦੇ ਵਿੱਚ ਵੀ ਮੰਨ ਲੇਦਾ ਨਹੀਂ ਨਹੀਂ ਪੰਜਾਬ ਦੇ ਵਿੱਚ ਹੀ ਆ ਜਿਆਦਾ ਮੁਕਦਮੇ ਜਿਹੜੇ ਮਸ਼ੂਆ ਦੇ ਥਾਣੇ ਦੇ ਛੋਟਾ ਸਾਉਂ ਥਾਣੇ ਦੀ ਬਰਤੀ